ਹਾਂਜੀ ਸਰ, ਅ, ਆਪਣਾ ਨਾਮ ਦੱਸ ਕੇ, ਰੈਫਰੈਂਸ ਦੱਸ ਕੇ, ਅੱਜ ਤੁਸੀਂ ਕਿੱਥੇ ਆਏ ਹੋ, ਕੀ ਪ੍ਰੋਗਰਾਮ ਤੇ ਕੀ ਖਾਸੀਅਤ ਰਹੇਗੀ?
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪਣਾ ਤੁਹਾਡਾ ਸੁੱਖੀ ਬਾਠ। ਅੱਜ ਅਸੀਂ ਵਿਰਾਸਤੀ ਮੇਲਾ ਜਿਹੜਾ ਕਿ ਖਾਲਸਾ ਕਾਲਜ ਆ ਅ, ਅੰਮ੍ਰਿਤਸਰ ਵਿੱਚ ਅ, ਕਰਾਇਆ ਜਾ ਰਿਹਾ, ਇਸ ਵਿੱਚ ਮੈਂ ਹਾਜ਼ਰੀ ਲਾ ਰਿਹਾ। ਬੜਾ ਚੰਗਾ ਲੱਗਦਾ ਜਦੋਂ ਮਾਂ ਬੋਲੀ ਦੀ ਗੱਲ ਹੁੰਦੀ ਹੈ, ਜਦੋਂ ਵਿਰਾਸਤ ਦੀ ਗੱਲ ਹੁੰਦੀ ਆ, ਸੱਭਿਆਚਾਰ ਦੀ ਗੱਲ ਹੁੰਦੀ ਹੈ, ਅਤੇ ਇੱਦਾਂ ਦੇ ਮੇਲਿਆਂ ਦਾ ਹੋਣਾ ਔਰ ਇਹਨਾਂ ਇੱਦਾਂ ਦੇ ਮੇਲਿਆਂ ਨੂੰ ਹੁੰਗਾਰਾ ਦੇਣਾ ਵੀ ਸਾਡੀ ਫਰਜ਼ ਬਣਦਾ ਏ। ਅਤੇ ਮੈਂ ਵੀ ਅ, ਅੱਜ ਇੱਥੇ ਹਾਜ਼ਰੀ ਲਵਾ ਕੇ ਇਸ ਗੁਰੂ ਦੀ ਨਗਰੀ ਵਿੱਚ ਆ ਕੇ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ ਕਿ ਅੱਜ ਵਧੀਆ ਹਾਜ਼ਰੀ ਹੋਣ ਬੜੀ ਇੱਥੇ।
ਹਮ, ਸਰ, ਮੁੱਖ ਮਹਿਮਾਨ ਵਜੋਂ ਅੱਜ ਹੰਸਰਾਜ ਹੰਸ ਸਾਹਿਬ ਨੇ, ਉਹਨਾਂ ਨੇ ਬੜਾ ਵਧੀਆ ਗੀਤ, ਲੋਕ ਗੀਤ ਤੇ ਸੂਫੀ ਗਾ ਕੇ ਐਂਟਰਟੇਨ ਕੀਤਾ।
ਹੈਲੋ, ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ ਸਾਰੇ ਨੂੰ ਸਰ?
ਹਾਂ ਬਿਲਕੁਲ ਜੀ, ਹੰਸ ਹੰਸ ਇੱਕ ਬੜਾ ਵੱਡਾ ਨਾਂ ਹੈ ਅ, ਜਿਨ੍ਹਾਂ ਨੇ ਅੱਜ ਬਹੁਤ ਹੀ ਆਪਣਾ ਜਿੱਦਾਂ ਵੱਡਾ ਉਹਨੇ ਮੁਕਾਮ ਗਾਇਕੀ 'ਚ ਬਣਾਇਆ ਹੋਇਆ, ਉਹ ਅੱਜ ਫੇਰ ਉਹਨਾਂ ਨੇ ਸਾਬਤ ਕਰਤਾ ਕਿ ਉਹ ਵੱਡੇ ਵੱਡੇ ਕਲਾਕਾਰ ਨੇ।
ਤੇ ਇੱਕ ਵਾਰੀ ਫੇਰ ਬਹੁਤ ਬਹੁਤ ਸਵਾਗਤ ਇਸ ਪੁਸਤਕ ਮੇਲੇ ਦੇ ਵਿੱਚ।
ਹਾਂ, ਉਹ ਰਾਜਨੀਤੀ ਵਿੱਚ ਨੇ, ਉਹ ਗੱਲ ਵੱਖਰੀ ਹੈ, ਪਰ ਮਾਂ ਬੋਲੀ ਦੀ ਗੱਲ ਜਦੋਂ ਆਉਂਦੀ ਹੈ ਤੇ ਹੰਸਰਾਜ ਦਾ ਨਾਂ ਸਦਾ ਹੀ ਉੱਤੇ ਰਹੇਗਾ।
ਜਦੋਂ ਮਾਂ ਬੋਲੀ ਦੀਆਂ ਉੱਚ ਹਸਤੀਆਂ ਜਾਂ ਤੁਹਾਡੇ ਦੇਸ਼ ਦੀਆਂ ਉੱਚ ਹਸਤੀਆਂ ਬੋਲ ਕੇ ਗਈਆਂ ਹੋਣ, ਉਦੋਂ ਆਮ ਵਰਡ ਜਿਹੜੇ ਨੇ ਉਹ ਉਨੀ ਅਹਿਮੀਅਤ ਨਹੀਂ ਰੱਖਦੇ, ਪਰ ਕਿਉਂਕਿ ਇਹ ਕਿਤਾਬ ਮੇਲਾ ਨਾ ਕੇਵਲ ਕਿਤਾਬ ਮੇਲਾ ਹੈ,
ਸਰ, ਤੁਸੀਂ ਐਨ ਆਰ ਆਈ ਹੋ, ਕਾਫੀ ਕਾਫੀ ਸਾਲਾਂ ਤੋਂ ਐਨ ਆਰ ਆਈ ਜਿਹੜਾ ਵਜੋਂ ਵਿਚਰ ਰਹੇ ਹੋ, ਕੀ ਦਿੱਕਤਾਂ ਜਿਹੜੀਆਂ ਤੁਹਾਨੂੰ ਐਨ ਆਰ ਆਈ ਦੀ ਸਰਕਾਰ ਨਾਲ ਕੋਆਰਡੀਨੇਸ਼ਨ ਦੀ ਜਿਹੜੀ ਕਮੀ ਰਹਿੰਦੀ ਹੈ ਐਨ ਆਰ ਆਈਜ਼ ਦੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਸੱਭਿਆਚਾਰ,
ਦੇ- ਦੇਖੋ ਜੀ, ਜਿਹੜਾ
ਇਹ ਸੰਗੀਤ, ਸੋ ਸਭ ਕਾਸੇ ਨਾਲ ਜੋੜਨ ਦਾ ਮੇਲਾ ਹੈ।
ਐਨ ਆਰ ਆਈ ਹੋਣਾ ਚੰਗੀ ਗੱਲ ਆ, ਪਰ ਮਾੜੀ ਵੀ ਬਹੁਤ ਆ। ਕਿਉਂ ਆਪਣਾ ਮੁਲਕ ਛੱਡ ਕੇ, ਆਪਣਾ ਟੱਬਰ ਛੱਡ ਕੇ ਜਾਣਾ ਤਾਂ ਫਿਰ ਵਾਪਸ ਆਪਣੀ ਰੂਹ ਨੂੰ ਇੱਥੇ ਵਸਾ ਕੇ ਰੱਖਣਾ, ਉਹ ਬੜਾ ਮੁਸ਼ਕਲ ਹੋ ਜਾਂਦਾ।
ਸੋ ਅਸੀਂ ਸਟੇਜ ਤੁਹਾਡੇ ਲਈ ਬਿਲਕੁਲ ਵੀ ਖਾਲੀ ਨਹੀਂ ਛੱਡਣੀ।
ਮੈਂ ਬੜੀ ਕੋਸ਼ਿਸ਼ ਰਹਿੰਦੀ ਆ ਕਿ ਆਪਣੀ ਰੂਹ ਨੂੰ ਪੰਜਾਬ 'ਚ ਵਸਾ ਕੇ ਰੱਖਾਂ, ਪਰ ਹਾਂ ਸਾਨੂੰ ਬੜੀਆਂ ਸਮੱਸਿਆ ਆਉਂਦੀਆਂ ਟਾਈਮ ਟੂ ਟਾਈਮ। ਅਸੀਂ ਸਰਕਾਰਾਂ ਨਾਲ, ਜਿਸ ਤਰ੍ਹਾਂ ਹੁਣ ਬੱਚਿਆਂ ਦਾ ਇਸ਼ੂ ਬਣਿਆ ਹੋਇਆ ਹੈ, ਉਹ 'ਤੇ ਅਸੀਂ ਬੜਾ ਰਲ ਕੇ ਕੰਮ ਕਰਦੇ ਹਾਂ।
ਬੜੀਆਂ ਖੂਬਸੂਰਤ ਲਾਈਨਾਂ ਨੇ ਕਿ ਕਰੋ ਸਭ ਮਿਲ ਕੇ ਯਤਨ, ਇਹ ਧਰਤੀ ਹਰੀ ਰਹੇ
ਸੋ ਆਉਣ ਵਾਲੇ ਟਾਈਮ 'ਚ ਵੀ ਇਹ ਕੰਮ ਚੱਲਦਾ ਹੀ ਰਹੇਗਾ, ਪਰ ਬਾਹਰ ਰਹਿ ਕੇ ਪੰਜਾਬ ਨੂੰ ਅਸੀਂ ਬਹੁਤ ਮਿਸ ਕਰਦੇ।
ਤੇ ਨਾਲੋਂ ਨਾਲ ਇਸ ਦੀ ਮਾਂਗ ਭਰੀ ਰਹੇ। ਹਨੇਰੀ ਰਾਤ ਕਮਰੇ ਦੀ ਇਕੱਲ, ਮੌਸਮ ਉਦਾਸ, ਅਗਰ ਕੁਝ ਹੋਰ ਨਹੀਂ ਤਾਂ ਸਰਾਣੇ ਪੁਸਤਕ ਧਰੀ ਰਹੇ, ਅਗਰ ਕੁਝ ਹੋਰ ਨਹੀਂ ਤਾਂ ਸਰਾਣੇ ਪੁਸਤਕ ਧਰੀ ਰਹੇ।
ਜਿਹੜੇ ਲੜਕੇ ਹੁਣ ਜਾ ਰਹੇ ਨੇ ਜੀ, ਉੱਥੇ ਬਾਹਰ ਮਾਈਗ੍ਰੇਟ ਕਰ ਰਹੇ ਨੇ ਜਾਂ ਪੜ੍ਹਨ ਲਈ ਜਾ ਰਹੇ ਨੇ, ਕਈ ਹਾਲਾਤ ਦੱਸੇ ਜਾ ਰਹੇ ਨੇ ਕਿ ਠੀਕ ਨਹੀਂ ਨੇ, ਫਿਰ ਵੀ ਉਹ ਜਾਈ ਜਾ ਰਹੇ ਨੇ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਬੱਚਿਆਂ ਨੂੰ ਤੇ ਇਹੀ ਮੈਂ ਬੇਨਤੀ ਕਰਾਂਗਾ ਕਿ ਕੈਨੇਡਾ ਬੰਦ ਨਹੀਂ ਹੋ ਜਾਣਾ, ਪਰ ਥੋੜ੍ਹੇ ਚਿਰ ਲਈ ਤੁਸੀਂ ਰੁਕ ਜਾਓ।
ਸੋ ਮੇਰੀ ਰਿਕੁਐਸਟ ਹੈ ਜੀ, ਸਾਨੂੰ ਵੀ ਆਰਡਰਸ ਆਏ ਹੋਏ ਨੇ।
ਉੱਥੇ ਜਾ ਕੇ ਹਾਲਾਤ ਬੜੇ ਖਰਾਬ ਨੇ। ਮੈਂ ਬਹੁਤ ਸਾਰੇ ਕਾਲਜਾਂ, ਸਕੂਲਾਂ 'ਚ, ਮੀਡੀਆ ਵਿੱਚ ਜਾ ਕੇ ਬੜਾ ਹੋਕਾ ਦੇ ਰਿਹਾ, ਬੱਚਿਆਂ ਨੂੰ ਕਹਿ ਰਿਹਾ ਰੁਕ ਜਾਓ, ਹਾਲੇ ਨਾ ਤੁਸੀਂ ਜਹਾਜ਼ 'ਤੇ ਚੜ੍ਹੋ, ਕੁਛ ਟਾਈਮ ਬਾਅਦ, ਸਾਲ ਡੇਢ ਸਾਲ ਲੱਗੇਗਾ ਇਹਨੂੰ, ਫਿਰ ਜਾ ਕੇ ਨੋਰਮਲ ਹੋਏਗਾ ਕੈਨੇਡਾ। ਮੈਂ ਆਲਮੋਸਟ ਗਰੰਟੀ ਕਰ ਸਕਦਾ ਵੀ ਕੈਨੇਡਾ ਬੰਦ ਨਹੀਂ ਹੋਣਾ, ਕਿਉਂ ਸਾਡੇ ਪਾਪੂਲੇਸ਼ਨ ਬੜੀ ਥੋੜ੍ਹੀ ਹੈ, ਸਾਨੂੰ ਲੋੜ ਬੜੀ ਆ ਬਾਹਰੋਂ ਇਮੀਗ੍ਰੈਂਟਸ ਲੋਕਾਂ ਦੀ, ਪਰ ਥੋੜ੍ਹੀ ਜਿਹਾ ਕੇਓਸ ਹੋਈ ਹੋਈ ਆ, ਰਹਿਣ ਲਈ ਸਾਨੂੰ ਮੁਸ਼ਕਲ ਹੋਈ ਹੋਈ ਆ, ਸਾਡੇ ਕੋਲ ਮੈਡੀਕਲੀ ਹਸਪਤਾਲਾਂ ਦੀ ਤੰਗੀ ਹੋਈ ਹੋਈ ਆ, ਇਹ ਕੰਮਾਂ ਦੀ ਤੰਗੀ ਹੋਈ ਹੋਈ ਆ। ਸੋ ਇਸ ਕਰਕੇ ਬੱਚਿਆਂ ਨੂੰ, ਪੇਰੈਂਟਸ ਨੂੰ ਮੈਂ ਬੇਨਤੀ ਕਰਦਾ ਕਿ ਹਾਲੇ ਆਪਣੇ ਬੱਚੇ ਨੂੰ ਪਲੀਜ਼ ਹਾਲੇ ਜਹਾਜ਼ੇ ਨਾ ਚੜ੍ਹਾਇਓ, ਰੁਕ ਜਾਓ, ਉਹਨੂੰ ਇੱਕ ਸਾਲ ਇੱਥੇ ਹੋਰ ਪੜ੍ਹ ਲੈਣ ਦਿਓ।
ਸਰ, ਇੱਕ ਮੈਂ ਬੜੀ ਇੰਪੋਰਟੈਂਟ ਗੱਲ ਕਰਨ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਨੌਜਵਾਨ ਲੜਕਿਆਂ ਦੀ ਹਾਰਟ ਅਟੈਕ ਨਾਲ ਮੌਤ ਹੋ ਰਹੀ ਹੈ। ਇਹ ਕਿਹਾ ਜਾ ਰਿਹਾ ਕਿ ਉੱਥੇ ਉਹ ਓਪੀਅਮ ਲੈਂਦੇ ਨੇ ਤੇ ਜਿਹਦੇ ਕਰਕੇ ਉਹਨਾਂ ਦਾ ਜਿਹੜਾ ਬੀਪੀ ਡਾਊਨ ਕਰ ਜਾਂਦਾ ਤੇ ਉਹਦੇ ਕਰਕੇ ਉਹਨਾਂ ਦਾ ਹਾਰਟ ਸਿੰਕ ਕਰ ਜਾਂਦਾ। ਕੀ ਇਹ ਸੱਚਾਈ ਹੈ ਇਹਦੇ ਵਿੱਚ ਜਾਂ ਕੋਈ ਹੋਰ ਕਾਰਨ ਹੈ?
ਆ ਨਹੀਂ ਜੀ, ਜਿਹੜਾ ਵੈਸੇ ਇੱਕ ਤੇ ਮੰਨਣਾ ਪਏਗਾ ਵੀ ਪਹਿਲੀ ਤਾਂ ਉਹਨਾਂ ਮਾਂ-ਬਾਪ ਨਾਲ ਮੇਰੀ ਬੜੀ ਹਮਦਰਦੀ ਆ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਚਲੇ ਗਏ। ਹਾਂ, ਕੁਛ ਕਦੀ ਕਦਾਰ ਖਬਰ ਆਉਂਦੀ ਹੈ ਵੀ ਬੱਚੇ ਨੂੰ ਸੱਚੀ ਇੱਕ ਹਾਰਟ ਅਟੈਕ ਹੋਇਆ। ਇੱਕ ਅੰਕੜੇ ਦਰਸਾਉਂਦੇ ਨੇ ਕਿ ਮੈਜੋਰਟੀ ਟਾਈਮ ਬੱਚੇ ਜਿਹੜੇ ਓਵਰਡੋਸ ਨਾਲ ਹੁੰਦੇ ਨੇ। ਹੁਣ ਓਵਰਡੋਸ ਉਹ ਕਿਉਂ ਕਰਦੇ ਆ? ਉਹਦਾ ਮੁ- ਕਾਰਨ ਹੀ ਇਹ ਆ ਕਿ ਅਸੀਂ ਉਹਨਾਂ ਨੂੰ ਬੜੀ ਔਖੀ ਸਥਿਤੀ ਵਿੱਚ ਪਾਤਾ। ਇੱਥੋਂ ਟਿਕਟ ਲਾਤੀ, ਉਹਨਾਂ ਨੂੰ ਵੀਜ਼ਾ ਲਾਤਾ, ਥੋੜ੍ਹੇ ਜਿਹੇ ਪੈਸੇ ਦੇ ਕੇ ਤੋਰਤਾ। ਉੱਥੇ ਕੰਮ ਨਹੀਂ ਮਿਲਦਾ, ਉੱਥੇ ਰਿਹਾਇਸ਼ ਨਹੀਂ ਮਿਲਦੀ, ਬੀਇੰਗ ਅਲੋਨ ਉਹ ਇਕੱਲੇ ਰਹਿ ਜਾਂਦੇ ਨੇ, ਉੱਧਰ ਜਾਂਦੇ ਨੇ, ਉਹਨਾਂ ਨੂੰ ਕੋਈ ਮਦਦ ਨਹੀਂ ਕਰਦਾ। ਸੋ ਉਹ ਜਦੋਂ ਸਟ੍ਰੈਸ ਵਿੱਚ ਆ ਜਾਂਦੇ ਆ ਤੇ ਉਹ ਕਿਸੇ ਨਾ ਕਿਸੇ ਤੋਂ ਮਾੜਾ ਮੋਟਾ ਆਪਣੇ ਆਪ ਨੂੰ ਰਿਲੈਕਸ ਹੋਣ ਨੂੰ ਨਸ਼ਾ ਲੈਣ ਲੱਗ ਜਾਂਦੇ ਆ। ਨਸ਼ੇ ਦੀ ਮਿਕਦਾਰ ਦਾ ਨਹੀਂ ਉਹਨਾਂ ਨੂੰ ਪਤਾ। ਅਸੀਂ ਬੜੀ ਉੱਥੇ ਕੋਸ਼ਿਸ਼ਾਂ ਕਰ ਰਹੇ ਹਾਂ ਬੱਚਿਆਂ ਨੂੰ ਆਸਰਾ ਦੇਣ ਦੀ। ਉਹ ਫਿਰ ਮਿਕਦਾਰ ਦਾ ਨਾ ਪਤਾ ਹੋਣਾ, ਜਿਹਨੂੰ ਤੁਸੀਂ ਡੈਥ ਕਹਿੰਦੇ ਆ, ਪਰ ਵੀ ਕਾਲ ਸਾਇਲੈਂਟ ਡੈਥ, ਰਾਈਟ? ਉਹ ਹਾਰਟ ਅਟੈਕ ਨਹੀਂ ਹੁੰਦਾ, ਉਹ ਸਾਇਲੈਂਟ ਡੈਥ ਹੁੰਦੀ ਆ because it's over dose ਹੋ ਗਿਆ। ਪਰ ਜਿਹੜੇ ਬੱਚੇ ਚਲੇ ਗਏ, ਕਿਸੇ ਵੀ ਕਾਰਨ ਚਲੇ ਗਏ, ਬੜੀ ਹਮਦਰਦੀ ਉਹਨਾਂ ਨਾਲ। ਅਸੀਂ ਬੜੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਮਾਂ-ਬਾਪ ਨੂੰ ਵੀ ਸਹਾਰਾ ਦੇਣ ਦੀ।
ਇਹਦੇ ਵਾਸਤੇ ਸਰ ਕੋਈ ਹੈਲਪ ਜਿਹੜਾ ਉਹਨਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੋਗੇ ਜਿਹੜੇ ਲੜਕੇ ਜਾਂ ਮਾਪੇ ਨੂੰ ਇਹੋ ਜਿਹਾ ਕਿ ਜਿੱਥੇ ਜਾ ਕੇ ਉਹ ਹੈਲਪ ਲੈ ਸਕਣ ਇਸ ਚੀਜ਼ ਬਾਰੇ?
ਹਾਂ ਬਿਲਕੁਲ ਜੀ, ਪਹਿਲਾਂ ਤਾਂ ਮੈਂ ਪੰਜਾਬ ਦੇ ਵਿੱਚ ਆ ਛੇ ਹਫ਼ਤਿਆਂ ਬਾਅਦ ਤਕਰੀਬਨ ਆਉਂਦਾ। ਮੈਂ ਹਰੇਕ ਫੇਰੇ ਦੇ ਵਿੱਚ ਦਸ ਪੰਦਰਾਂ ਕਾਲਜਾਂ ਦੇ ਵਿੱਚ ਵਰਕਸ਼ਾਪ ਲਾਉਣਾ ਇਸ ਸਬਜੈਕਟ ਨੂੰ ਲੈ ਕੇ ਵੀ ਜੇ ਜਾਣਾ ਤਾਂ ਕਿੱਦਾਂ ਜਾਣਾ ਚਾਹੀਦਾ। ਦੂਸਰਾ, ਉੱਥੇ ਸਾਡੇ ਮੀਡੀਆ ਦੇ ਥਰੂ ਜਿੱਥੇ ਵੀ ਸਾਤੋਂ ਕੋਸ਼ਿਸ਼ਾਂ ਹੁੰਦੀਆਂ, ਸਾਡੇ ਗੁਰੂ ਘਰ ਬੜੇ ਬੱਚਿਆਂ ਦੀਆਂ ਮਦਦ ਕਰ ਰਹੇ, ਬਹੁਤ ਸਾਰੀਆਂ ਐਨ ਜੀ ਓਜ਼ ਜਿਹੜੀਆਂ ਮਦਦ ਕਰ ਰਹੀਆਂ, ਜਿਨ੍ਹਾਂ 'ਚ ਸਾਡਾ ਆਪਣਾ ਪੰਜਾਬ ਭਵਨ ਵੀ ਆ, ਜਿੱਥੇ ਹਰ ਰੋਜ਼ ਦਸ ਬਾਰਾਂ ਬੱਚਿਆਂ ਨੂੰ ਮਦਦ ਲਈ ਸੱਦਿਆ ਜਾਂਦਾ, ਉਹਨਾਂ ਦੀ ਮਦਦ ਕੀਤੀ ਜਾਂਦੀ ਆ। ਸੋ ਮਦਦ ਤਾਂ ਹੋ ਰਹੀ ਆ, ਪਰ ਇਸ ਚੀਜ਼ ਨੂੰ ਸੰਜਮ ਨਾਲ ਸਾਨੂੰ ਚੱਲਣਾ ਚਾਹੀਦਾ। ਐਸੀ ਨਹੀਂ ਗੱਲ, ਪੰਜਾਬ ਦੇ ਵਿੱਚ ਵੀ ਇੰਨਾ ਮਾੜਾ ਨਹੀਂ ਆ ਜਿੰਨਾ ਰੌਲਾ ਹੈ। ਹਾਂ, ਮੈਂ ਸਰਕਾਰਾਂ ਨੂੰ, ਸਾਡੀ ਜਿਹੜੀ ਮੌਜੂਦਾ ਸਰਕਾਰ ਹੈ ਇਸ ਵੇਲੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਪੰਜ ਲੱਖ ਜੋਬਾਂ ਵੀਹ ਹਜ਼ਾਰ ਰੁਪਇਆ ਮਹੀਨੇ ਦੀ ਵਾਲੀਆਂ ਕੱਢ ਦਿਓ, ਬੱਚੇ ਜਾਣੋਂ ਰੁਕ ਜਾਣਗੇ। ਉਹਨਾਂ ਕੋਲ ਜੋਬਾਂ ਨਹੀਂ, ਉਹ ਕਰਨ ਵੀ ਤੇ ਕੀ ਕਰਨ, ਮਾਂ ਬਾਪ ਵੀ ਕਰਨ ਤੇ ਕੀ ਕਰਨ, ਬੱਚਿਆਂ ਨੂੰ ਚੜ੍ਹਾ ਕੇ ਖੁਸ਼ ਨੇ, ਰਾਈਟ? ਸੋ ਜੋਬਾਂ ਦਾ ਨਾ ਹੋਣਾ ਵੀ ਬੱਚਿਆਂ ਦਾ ਬਾਹਰ ਜਾਣ ਦਾ ਇੱਕ ਕਾਰਨ ਹੈ।
ਸਰ, ਇੱਕ ਆਈਪੀਐਸ ਅਫਸਰ ਨੂੰ ਵੈਸਟ ਬੰਗਾਲ ਦੇ ਵਿੱਚ ਇੱਕ ਸਰਦਾਰ ਸਿੱਖ ਆਈਪੀਐਸ ਅਫਸਰ ਨੂੰ ਅ, ਖਾਲਿਸਤਾਨ ਦਾ ਜਿਹੜਾ ਕਿਹਾ ਗਿਆ ਹੈ, ਇਹ ਕਿਸ ਤਰ੍ਹਾਂ ਇਹਨੂੰ ਸਮਝਦੇ ਹੋ, ਕੀ ਵਿਚਾਰਧਾਰਾ ਹੈ?
ਦੇਖੋ ਜੀ, ਅਸੀਂ ਕੈਨੇਡਾ ਦੇ ਵਿੱਚ ਇੱਕ ਮਲਟੀਕਲਚਰ ਕੰਟਰੀ ਆ ਕੈਨੇਡਾ, ਇੱਕ ਸੌ ਛਪੰਜਾ ਲੋਕਾਂ ਦੇ ਮੁਲਕਾਂ ਦੇ ਲੋਕ ਉੱਥੇ ਰਹਿੰਦੇ ਨੇ। ਜੇ ਅਸੀਂ ਇੱਕ ਸੌ ਛਪੰਜਾ ਮੁਲਕਾਂ ਦੇ ਲੋਕ, ਇੱਕ ਸੌ ਛਪੰਜਾ ਬੋਲੀਆਂ ਔਰ ਬਹੁਤ ਸਾਰੇ ਵੱਖਰੇ ਵੱਖਰੇ ਧਰਮ, ਅਸੀਂ ਇੱਕ ਬਹੁਤ ਹੀ ਪਿਆਰ ਸਤਿਕਾਰ ਨਾਲ ਰਹਿ ਸਕਦੇ ਹਾਂ ਅਤੇ ਅਸੀਂ ਇੱਥੇ ਵੀ ਉਸ ਤਰ੍ਹਾਂ ਰਹਿ ਸਕਦੇ ਹਾਂ। ਕਿ ਜਿਹੜਾ ਹੇਟ ਕਰਨੀ ਜਾਂ ਕਿਸੇ ਧਰਮ ਦੇ ਉੱਤੇ ਟਿੱਪਣੀ ਕਰਨੀ, ਗਲਤ ਟਿੱਪਣੀ ਕਰਨੀ ਕਿਸੇ ਲਈ ਵੀ, ਕਿਸੇ ਦੇ ਵੀ ਧਰਮ ਲਈ, ਉਹ ਸਾਨੂੰ ਇਨਸਾਨੀਅਤ ਤੋਂ ਕੰਮ ਲੈਣਾ ਚਾਹੀਦਾ ਹੈ। ਇਨਸਾਨ ਹੀ ਇਨਸਾਨ ਦੀ ਇੱਜ਼ਤ ਕਰ ਸਕਦਾ, ਇੱਜ਼ਤ ਲੈ ਸਕਦਾ। ਜੇ ਅਸੀਂ ਇੱਜ਼ਤ ਦੇਵਾਂਗੇ ਤਾਂ ਇੱਜ਼ਤ ਮਿਲ ਜਾਏਗੀ। ਸੋ ਜੇ ਜਿਸ ਨੇ ਉਹ ਟਿੱਪਣੀ ਕੀਤੀ ਆ, ਮੈਂ ਉਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ।
ਅ, ਸਰ, ਕਿਸਾਨੀ ਅੰਦੋਲਨ ਫੇਰ ਤੋਂ ਦੋ ਪੁਆਇੰਟ ਜ਼ੀਰੋ ਸ਼ੁਰੂ ਹੋ ਗਿਆ ਜੀ। ਅ, ਕਿੱਦਾਂ ਦੇਖਦੇ ਹੋ ਜੀ ਇਹਨੂੰ? ਕਿਉਂਕਿ ਪਹਿਲੇ ਕਿਹਾ ਗਿਆ ਸੀ ਜੀ ਬਾਹਰੋਂ ਫੰਡਿੰਗ ਹੋ ਰਹੀ ਹੈ ਜੀ, ਇਹਨਾਂ ਨੂੰ ਫੰਡ ਰੋਕ ਦਿਓ ਜੀ, ਬਾਹਰੋਂ ਆਤੰਕਵਾਦੀ ਵੀ ਭੇਜ ਰਹੇ ਨੇ, ਇੱਥੋਂ ਤੱਕ ਵੀ ਕਿਹਾ ਗਿਆ ਸੀ ਜਿਹੜੇ ਐਨ ਆਰ ਆਈ ਉਹਨਾਂ ਨੂੰ ਅੱਤਵਾਦੀ ਵੀ ਕਹਿ ਦਿੱਤਾ ਗਿਆ ਸੀ। ਹੁਣ ਕਿੱਦਾਂ ਦੇਖਦੇ ਹੋ ਜੀ ਇਹ ਸਾਰੇ ਐਪੀਸੋਡ?
ਦੇਖੋ ਜੀ, ਜਿਹੜਾ ਕਿਸਾਨੀ ਅੰਦੋਲਨ ਆ, ਮੈਂ ਇੱਕ ਕਿਸਾਨ ਪਰਿਵਾਰ ਦਾ ਮੁੰਡਾ ਆ, ਖੇਤੀਬਾੜੀ ਖੁਦ ਕੀਤੀ ਹੋਈ ਆ ਤੇ ਮੈਂ ਤਾਂ ਹਰ ਪਹਿਲੂ ਤੋਂ ਕਿਸਾਨਾਂ ਦੇ ਹੱਕ 'ਚ ਆ ਕਿ ਉਹਨਾਂ ਨੂੰ ਹੱਕ ਮਿਲ ਜਾਣ। ਬੜੀ ਮਿਹਨਤ ਕਰਦੇ ਨੇ, ਬੜਾ ਸਫ਼ਰ ਕਰਦੇ ਨੇ, ਜਿਹਦੇ ਨਾਲ ਉਹਨਾਂ ਦੇ ਪਰਿਵਾਰਾਂ ਦਾ ਰੋਜ਼ਾਨਾ ਜਿਹੜਾ ਰਹਿਣ ਸਹਿਣ ਆ, ਉਹਨਾਂ 'ਚ ਬੜੀ ਤੰਗੀ ਉਹਨਾਂ ਨੂੰ ਆਉਂਦੀ ਆ। ਸੋ ਮੈਂ ਦੁਆ ਕਰਦਾ ਕਿ ਗੌਰਮੈਂਟ ਅਤੇ ਸਾਡੇ ਕਿਸਾਨਾਂ ਦੇ ਲੀਡਰ ਰਲ ਮਿਲ ਕੇ ਇਹਦਾ ਛੇਤੀ ਹੱਲ ਲੱਭ ਲੈਣ।